मैं बेनती करा सुभाष जैन लिली जी वो भी अपना आज जैन साहब कराओ जी जवाइन हाँ परिवार शनि टिलों जी हां बोले बोले ਬੋਲੇ ਇਸ਼ਾਨੀਆਂ ਬੇਨਤੀ ਕਰਾਂ ਸਵਾਜਨ ਲਿਲੀ ਉਹ ਵੀ ਆਪ ਜਵਾਨ ਕਰਨ ਅਸ਼ੋਕ ਬੁੱਟਰ ਜੀ ਨੂੰ ਬੇਨਤੀ ਕਰਾਂਗਾ ਉਹ ਵੀ ਜਵਾਨ ਕਰਨ ਮੇਰੇ ਛੋਟੇ ਵੀਰ ਸੁਖਜਿੰਦਰ ਸਿੰਘ ਜੀ ਕੌਣੀ ਚੇਅਰਮੈਨ ਸਾਹਿਬ ਉਹਨਾਂ ਦਾ ਵੀ ਇਸ ਮੰਚ ਤੋਂ ਮੈਂ ਧੰਨਵਾਦ ਕਰਦਾ ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਸਾਰੇ ਸਰਕਲ ਪ੍ਰਧਾਨਾਂ ਨੇ ਭਵੇਂ ਜਸਵਿੰਦਰ ਸਿੰਘ ਢਿੱਲੋਂ, ਚਰਨਜੀਤ ਸਿੰਘ ਦੀ ਲਵਾਰਾ, ਗੁਰਵਿੰਦਰ ਸਿੰਘ ਦੀ ਢਿੱਲੋਂ, ਨਵਦੀਪ ਸਿੰਘ 임ਰਾੜ, ਬਲਜਿੰਦਰ ਸਿੰਘ ਦੀ ਹਰੀਕੇ ਕਲਾਂ, ਮਨਤਾਜ ਸਿੰਘ ਦੀ ਰੰਦਾਵਾ ਤੇ ਬਲਰਾਜ ਸਿੰਘ ਦੀ ਮਾਨ ਇਹਨਾਂ ਨੇ ਸਾਰਿਆਂ ਨੇ ਅਕਾਲੀ ਦਲ ਤੋਂ ਸਤੀਪੇ ਦੇ ਕੇ ਸਰਦਾਰ ਹਰਦੀਪ ਸਿੰਘ ਦੀ ਢਿੱਲੋਂ ਸਾਹਿਬ ਦੇ ਨਾਲ ਖੜਨ ਦਾ ਐਲਾਨ ਕੀਤਾ ਹੈ ਇਹਨਾਂ ਦੀ ਇਸ ਵੱਡੀ ਸੋਚ ਤੇ ਜਕਾਰਾ ਛੱਡਣਾ ਬੋਲੇ ਸੋ ਨਿਹਾਲ ਵਾਇਰ ਉਹ ਜਿਹੜੇ ਰਹਿ ਗਏ ਬਾਈ ਜੀ ਬਾਦ ਨਹੀਂ ਹੁਣ ਆਪਾਂ ਸਾਰਿਆਂ ਨੇ ਆਪਾਂ ਸਾਰਿਆਂ ਨੇ ਹੁਣ ਪੰਜਾਬ ਦੇ ਬਾਣ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਸੋਹ ਸ੍ਰੀ ਆਕਾਲ